ਜੋ ਅੱਜ ਦਿਸ਼ਰਦਾ ਦਿਹਾੜਾ ਹੈ ਭਾਵੇਂ ਸਨਾਤਨ ਮਤ ਦੇ ਵਿੱਚ ਤੇ 라ਵਣ ਦੀ ਮੌਤ ਕਰਕੇ ਜਾਣਿਆ ਜਾਂਦਾ ਹੈ ਪਰੰਤੂ ਖਾਲਸੇ ਪੰਥ ਵਿੱਚ ਇਹਦਾ ਵੱਖਰਾ ਮਹਤਮਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਰਗੀ ਤਰ ਪਾਤਸ਼ਾ ਜੋ ਸਾਉਣ ਭਾਦੋਂ ਦੇ ਪਿਛਲੇ ਮਹੀਨੇ ਲੰਘਦੇ ਹਨ ਉਹਨਾਂ 'ਚ ਬਰਸਾਤ ਬਹੁਤ ਪੈਂਦੀ ਹੈ ਮੀਂਹ ਪੈਣ ਕਰਕੇ ਜਿਹੜੇ ਸਸਤੇ ਮਾਨਾ ਉਹਨਾਂ ਨੂੰ ਜੰਗਾਲ ਲੱਗ ਜਾਂਦਾ ਹੈ ਉਹਨਾਂ ਸਾਰੇ ਸ਼ਸਤਰਾਂ ਨੂੰ ਸਾਫ਼ ਕਰਨਾ ਪੈਂਦਾ। ਸਤਿਗੁਰੂ ਬਾਦਸ਼ਾਹ ਜੀ 9 ਦਿਨ ਪੂਰੇ ਨਰਾਤਿਆਂ ਦੇ ਜੋ ਹੁੰਦੇ ਹਨ ਇਹਨਾਂ ਦੇ ਵਿੱਚ ਸ਼ਸਤਰਾਂ ਦੀ ਸੇਵਾ ਕਰਾਇਆ ਕਰਦੇ ਸਨ। 10ਵੇਂ ਦਿਨ ਸਾਰੇ ਸ਼ਸਤਰ ਤਖਤ ਤੇ ਪ੍ਰਕਾਸ਼ ਕਰਕੇ ਉਹਨਾਂ ਦਾ ਪੂਜਨ ਹੁੰਦਾ ਸੀ। ਆਪਣੀ ਬਾਣੀ ਵਿੱਚ ਲਿਖਦੇ ਅਸ ਕਿਰਪਾਨ ਖੰਡੋ ਖੜੇ ਦੇ ਤਤ ਕਬਰ ਅਰ ਤੀਰ ਸਹਿਬ ਸਰੋਹੀ ਸਹਿਜੀ ਇਹ ਹਾਰੇ ਪੀਹ ਉਸ ਦਿਨ ਤੋਂ ਦੁਸ਼ਹਿਰਾ ਜੋ ਹੈ ਖਾਲਸੇ ਪੰਥ ਵਿੱਚ ਤੇਰੇ ਸ਼ਸਤਰਾਂ ਦੀ ਪੂਜਾ ਦਾ ਦਿਨ ਕਰਕੇ ਮਨਾਇਆ ਜਾਂਦਾ ਸੋ ਇਹ ਸਾਨੂੰ ਸ਼ਸਤਰਾਂ ਦੇ ਨਾਲ ਹਜੂਰ ਨੇ ਜੋੜਿਆ ਗਾਤਰੇ ਜਿ ਕਿਰਪਾਨ ਪੁਵਾਈ ਖੰਡੇ ਦਾ ਅਮਰ ਸ਼ਕਾਇਆ ਭਗਤੀ ਸ਼ਕਤੀ ਸ਼ਾਂਤੀ ਕ੍ਰਾਂਤੀ ਨੂੰ ਕਤਰ ਕੀਤਾ ਔਰ ਵੀਰਾਂ ਸਵਾਰੀ ਜੋ ਦਸਮ ਦੀ ਬਾਣੀ ਹੈ